ਹੋਲਾ ਮੁਹੱਲਾ ਤਿਉਹਾਰ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸ਼ਰਧਾਲੂਆਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਟੈਂਟ ਸਿਟੀ, ਟਰਾਲੀ ਸਿਟੀ ਅਤੇ ਈ ਰਿਕਸ਼ਾ ਜਿਵੇਂ ਪ੍ਰਬੰਧ ਕੀਤੇ ਜਾਣਗੇ। ਚੌਦਾਂ ਫਰਵਰੀ ਨੂੰ ਸ਼ੋਭਾ ਯਾਤਰਾ ਸ਼ੁਰੂ ਹੋਵੇਗੀ ਅਤੇ ਪੰਦਰਾਂ ਫਰਵਰੀ ਨੂੰ ਹਰ ਮੰਦਰ ਵਿੱਚ ਵਿਆਹ ਵਾਲਾ ਮਾਹੌਲ ਹੋਵੇਗਾ। ਇਸ ਵਾਰ ਕਰਾਫਟ ਮੇਲਾ ਅਤੇ ਵਿਰਾਸਤੀ ਖੇਡਾਂ ਹੋਣਗੀਆਂ। ਸੜਕਾਂ, ਪਾਰਕਿੰਗ, ਸਿਹਤ ਸਹੂਲਤਾਂ ਅਤੇ ਸੁਰੱਖਿਆ ਲਈ ਵੀ ਪ੍ਰਬੰਧ ਕੀਤੇ ਗਏ ਹਨ। ਬਾਈ ਫਰਵਰੀ ਨੂੰ ਸ਼ਿਵਾਲਾ ਮਈਆ ਦਾਸ ਮੰਦਰ ਵਿੱਚ ਰਿਸੈਪਸ਼ਨ ਪਾਰਟੀ ਹੋਵੇਗੀ। ਵਿਰਾਸਤ ਏ ਖਾਲਸਾ ਵਿੱਚ ਖੂਬਸੂਰਤ ਆਤਿਸ਼ਬਾਜ਼ੀ ਅਤੇ ਰੁਸ਼ਨਾਈ ਦ੍ਰਿਸ਼ ਦਿੱਤੇ ਜਾਣਗੇ।
ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਅ, ਇਸ ਸਾਲ ਦੇ ਹੋਲੇ ਮਹੱਲੇ ਲਈ ਸਪੈਸ਼ਲ ਜਿਹੜੇ ਖਾਸ ਪ੍ਰਬੰਧ ਕਰਨ ਦੇ ਆਦੇਸ਼ ਦਿੱਤੇ ਗਏ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਦ ਮੁੱਖ ਮੰਤਰੀ ਸਾਹਿਬ ਵੀ ਇੱਕ ਰਿਵਿਊ ਮੀਟਿੰਗ ਲੈਣਗੇ। ਅ, ਸਾਡੇ ਵੱਲੋਂ ਜਿਵੇਂ ਸਾਢੇ ਤਿੰਨ ਸੌ ਸਾਲਾਂ ਤੇ ਅ, ਜਿਸ ਤਰੀਕੇ ਦੇ ਬੰਦੋਬਸਤ ਸੀ, ਠੀਕ ਉਸੇ ਤਰੀਕੇ ਦੇ ਅਸੀਂ ਬੰਦੋਬਸਤ ਕਰ ਰਹੇ ਹਾਂ। ਟਰੋਲੀ ਸਿਟੀਜ਼ ਵੀ ਬਣ ਰਹੀਆਂ, ਸਾਡੇ ਕੋਲ ਟੈਂਟ ਸਿਟੀ ਵੀ ਹੈ। ਅ, ਉਨੇ ਵੱਡੇ ਸਕੇਲ ਤੇ ਤਾਂ ਨਹੀਂ, ਪਰ ਅਸੀਂ ਇੱਕ ਛੋਟੀ ਟੈਂਟ ਸਿਟੀ ਪਹਿਲੀ ਵਾਰੀ ਹੋਲੇ ਮਹੱਲੇ 'ਚ ਇੰਟਰੋਡਿਊਸ ਕਰ ਰਹੇ ਹਾਂ। ਪਹਿਲੀ ਵਾਰੀ ਹੋਲੇ ਮਹੱਲੇ ਦੇ ਵਿੱਚ ਦੋ ਟਰੋਲੀ ਸਿਟੀਜ਼ ਚਰਨ ਗੰਗਾ ਖੱਡ ਤੇ ਝਿੰਜੜੀ ਬਣ ਰਹੀਆਂ, ਪਲੱਸ ਇਨਫ ਜਿਹੜੀ ਹੈ police force, law and order ਨੂੰ ਦੇਖਦੇ ਹੋਏ ਟ੍ਰੈਫਿਕ, ਪਾਰਕਿੰਗ ਸਾਰਾ ਕੁਝ ਕਰ ਰਹੇ ਹਾਂ। ਇੱਕ ਜਿਹੜੀ ਚੀਜ਼ਾਂ ਅਸੀਂ ਇਸ ਵਾਰੀ ਹੋਰ ਖਾਸ ਧਿਆਨ ਸਾਫ਼ ਸਫਾਈ ਦੇ ਉੱਤੇ, ਪੂਰੇ ਸ਼ਹਿਰ ਨੂੰ ਸਾਫ਼ ਰੱਖਣਾ ਬਹੁਤ ਜ਼ਿਆਦਾ ਫੋਕਸ ਹੋਊਗਾ। ਸਾਰੇ ਤੁਹਾਨੂੰ ਪਬਲਿਕ ਟਾਇਲਟ ਸਾਫ਼ ਮਿਲਣਗੇ, ਪੂਰੇ ਸ਼ਹਿਰ ਨੂੰ ਸਾਫ਼ ਰੱਖਣਾ, ਤੇ ਅਸੀਂ ਸੰਗਤ ਦਾ ਵੀ ਸਹਿਯੋਗ ਮੰਗ ਰਹੇ ਹਾਂ। ਇਹਦੇ ਲਈ ਅਸੀਂ ਇੱਕ ਐਡੀਸ਼ਨਲ ਫੀਚਰ ਕੋਸ਼ਿਸ਼ ਕਰ ਰਹੇ ਹਾਂ। ਇਹ ਸੀਐਮ ਸਾਹਿਬ ਦੀ ਇੱਛਾ ਸੀ ਕਿ ਕਿਵੇਂ ਆਪਾਂ ਇਹਨੂੰ ਹੋਰ ਗ੍ਰੈਂਡ ਕਰ ਸਕੀਏ ਕਿ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਪਬਲਿਕ ਗੈਦਰਿੰਗ ਹੈ, ਉਹ ਹੋਲਾ ਮਹੱਲਾ ਹੈ, ਹਰ ਸਾਲ ਹੁੰਦੀ ਹੈ। ਤੇ ਇਸ ਵਾਰੀ ਅਸੀਂ ਵਿਰਾਸਤ ਖਾਲਸਾ ਦੇ ਉੱਤੇ ਫਾਇਰਵਰਕਸ ਜਿਹੜੇ ਆ, ਜਿਵੇਂ ਦਰਬਾਰ ਸਾਹਿਬ ਹੁੰਦੇ ਆ, ਉਹ ਅਸੀਂ ਐਡ ਕਰਨਾ ਚਾਹੁੰਦੇ ਕਿ ਜਾਹੋ ਜਲਾਲ ਦਾ ਇਹ ਤਿਉਹਾਰ ਹੈ, ਇਸ ਨੂੰ ਹੋਰ ਆਪਾਂ ਕਿਵੇਂ ਗ੍ਰੈਂਡ ਕਰ ਸਕਦੇ ਹਾਂ। ਲੱਖਾਂ ਦੀ ਤਾਦਾਦ ਸੰਗਤ ਹੁੰਦੀ ਹੈ, ਤਾਂ ਇੱਕ ਜਿਹੜੇ ਐਡਵਾਂਸ ਫਾਇਰਵਰਕਸ ਅਸੀਂ ਉਹਦੀ ਜਿਹੜੀ ਪਲੈਨਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸੰਗਤ ਦੀ ਸਹੂਲਤ ਦੇ ਲਈ ਚਰਨ ਗੰਗਾ ਦੇ ਵਿੱਚ ਕੋਈ ਕਿਵੇਂ ਅਸੀਂ ਆਪਣੇ ਜਿਹੜੇ ਸਾਡੇ ਨਿਹੰਗ ਜਥੇਬੰਦੀਆਂ ਉਹਨਾਂ ਨੂੰ ਹੋਰ ਕੀ ਸਹੂਲਤਾਂ ਦੇ ਸਕਦੇ ਹਾਂ, ਕਿਵੇਂ ਚਰਨ ਗੰਗਾ ਸਟੇਡੀਅਮ ਨੂੰ ਹੋਰ ਇੰਪਰੂਵ ਕਰ ਸਕਦੇ ਹਾਂ, ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰ ਰਹੇ ਹਾਂ।
ਵਿਰਾਸਤੀ ਖੇਡਾਂ ਹੋ ਰਹੀਆਂ ਇਸ ਵਾਰ? ਕਿਉਂਕਿ ਤੁਸੀਂ ਕੁਝ ਸਾਲ ਪਹਿਲਾਂ ਸ਼ੁਰੂ ਕਰਵਾਇਆ ਸੀ ਇਹ।
ਬਿਲਕੁਲ ਬਿਲਕੁਲ ਜੀ ਜੀ ਜੀ, ਵਿਰਾਸਤੀ ਖੇਡਾਂ ਵੀ ਹੋਣਗੀਆਂ, ਵਿਰਾਸਤੀ ਕਰਾਫਟ ਮੇਲਾ ਵੀ ਲੱਗੂਗਾ, ਬਹੁਤ ਸਾਰੇ।